ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਜੀ ਮਨਪ੍ਰੀਤ ਫਤਿਹਗੜ੍ਹ ਸਾਹਿਬ ਤੋਂ ਤੇ ਭੈਣਾਂ ਲਈ ਲੈ ਕੇ ਆਏ ਹਾਂ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੀ। ਕੋਟਨ ਦੇ ਸੂਟ ਰਹਿਣਗੇ, ਆਲ ਓਵਰ ਸੂਟ ਨੇ ਜੀ। ਤੇ ਆਪਾਂ ਨਵਾਂ ਨਵਾਂ ਸਟੱਫ ਲੈ ਕੇ ਆਉਂਦੇ ਆ ਤੇ ਨਵੀਂ ਪ੍ਰਿੰਟਿੰਗ ਲੈ ਕੇ ਆਉਂਦੇ ਆ ਤੇ ਨਾਲ ਦੀ ਨਾਲ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਦਿਖਾਉਣ ਤੋਂ ਪਹਿਲਾਂ ਮੈਂ ਆਪਣੀਆਂ ਸਾਰੀਆਂ ਭੈਣਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਕਿ ਮੇਰੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਤੁਸੀਂ। ਤੇ ਥੋੜਾ ਮੈਂ ਵੀਡੀਓ ਲਈ ਲੇਟ ਹੋ ਜਾਂਦੀ ਹਾਂ, ਬਸ ਕੰਮਕਾਰ ਹੀ ਕੁਛ ਇਹੋ ਜਿਹੇ ਨੇ ਭੈਣੇ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ। ਸੂਟ ਨੇ ਜੀ ਆਪਣੇ ਆਲ ਓਵਰ ਸੂਟ ਰਹਿਣਗੇ। ਕੁਝ ਸੂਟ ਹੈਗੇ ਨੇ ਆਪਣੇ ਕੋਲ ਦੁਬਾਰੇ ਰੀਸਟਾਕ ਹੋ ਗਏ ਜੀ। ਤੇ ਸੂਟਾਂ ਦੀ ਉਹਨਾਂ ਦੀ ਡਿਮਾਂਡ ਬਹੁਤ ਹੈ, ਬਹੁਤ ਜ਼ਿਆਦਾ ਸੇਲ ਹੁੰਦੀ ਹੈ ਸੂਟਾਂ ਦੀ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਸੂਟ। ਤੋਂ ਪਹਿਲਾਂ ਤੁਸੀਂ ਦੇਖੋ ਜੀ, ਇਹ ਵਾਈਟ ਦੇ ਨਾਲ ਆਪਣੇ ਸਕਿਨ ਦਾ ਕਲਰ ਕੰਬੀਨੇਸ਼ਨ ਹੈਗਾ ਜੀ। ਤੇ ਇਹ ਦੇਖੋ ਵਾਈਟ ਤੇ ਬਣੀ ਹੋਈ ਹੈ ਪ੍ਰਿੰਟਿੰਗ। ਦੇਖੋ ਜੀ ਤੁਸੀਂ ਨੇੜੇ ਤੋਂ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਤੇ ਸਟੱਫ ਵੀ ਬਹੁਤ ਜ਼ਿਆਦਾ ਸੋਹਣਾ ਜੀ। ਤੇ ਨਾਲ ਇਹਦੇ ਬਾਟਮ ਹੈ ਤੇ ਹਾਫ ਪਿਓਰ ਦਾ ਇਹਦੇ ਨਾਲ ਦੁਪੱਟਾ ਹੈ ਜੀ। ਦੁਪੱਟਾ ਵੀ ਆਪਾਂ ਦਿਖਾ ਦਿੰਦੇ ਹਾਂ। ਇਹ ਇਹਦੇ ਨਾਲ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਹੈ। ਜਿਵੇਂ ਮੈਚਿਓਰ ਉਮਰ ਦੀ ਜਿਹੜੀ ਲੇਡੀਜ਼ ਨੇ ਉਹ ਇਹਨੂੰ ਵੀਅਰ ਕਰ ਸਕਦੇ ਨੇ, ਪਰ ਗਰਮੀਆਂ 'ਚ ਤਾਂ ਕਲਰ ਆਪਾਂ ਨੂੰ ਇਹੀ ਹੁੰਦਾ ਕਿ ਲਾਈਟ ਕਲਰ ਹੀ ਜ਼ਿਆਦਾ ਆਪਾਂ ਪਸੰਦ ਕਰਦੇ ਹਾਂ। ਤੇ ਸਭ ਤੋਂ ਪਹਿਲਾ ਸੂਟ ਆਪਣਾ ਇਹ ਹੈ। ਜਿਹੜਾ ਸੂਟ ਤੁਹਾਨੂੰ ਪਸੰਦ ਆਈ ਜਾਂਦਾ ਉਹ ਸਕਰੀਨਸ਼ਾਟ ਲੈ ਕੇ ਮੈਨੂੰ ਤੁਸੀਂ ਸਕਰੀਨ ਦੇ ਉੱਪਰ ਮੇਰਾ ਨੰਬਰ ਹੈ, ਉੱਥੇ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ, WhatsApp ਕਾਲ ਵੀ ਕਰ ਸਕਦੇ ਹੋ ਜਾਂ WhatsApp ਕੋਈ ਵੀ ਮੈਨੂੰ ਮੈਸੇਜ ਉੱਥੇ ਛੱਡ ਸਕਦੇ ਹੋ ਜੀ। ਸਭ ਤੋਂ ਪਹਿਲਾ ਸੂਟ ਆਪਣਾ ਇਹ ਹੈ। ਇਹ ਦੁਪੱਟੇ ਦੇ ਨਾਲ ਦਿਖਾਇਆ, ਜਿਹੜੇ ਵਿਦਆਊਟ ਦੁਪੱਟਾ ਹੋਣਗੇ ਸੂਟ ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਦੇ ਰਹਾਂਗੇ ਜੀ। ਇੱਕ ਇਹ ਆਪਣੇ ਕੋਲ SK ਦਾ ਹੈਗਾ ਜੀ ਸੂਟ। ਇਹ ਆਪਣੇ ਕੋਲ ਦੁਬਾਰਾ ਮਤਲਬ ਆਏ ਨੇ ਸੂਟ, ਬਹੁਤ ਹੀ ਜ਼ਿਆਦਾ ਡਿਮਾਂਡ 'ਚ ਨੇ, ਭੈਣਾਂ ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇ। ਤੇ ਇਹਦਾ ਜਿਹੜਾ ਸਟੱਫ ਹੈ ਉਹ ਬਹੁਤ ਹੀ ਜ਼ਿਆਦਾ ਸੌਫਟ ਹੈ ਤੇ SK brand ਦਾ ਸੂਟ ਹੈ ਜੀ ਇਹ। ਸਿਰਫ 1100 ਦਾ ਸੂਟ ਹੈ ਜੀ ਇਹ। ਇਹ 3.5 ਮੀਟਰ ਦੀ ਕੱਟ ਰਹੂ, ਇਹ ਬੜੇ ਪਨੇ ਦਾ ਸਟੱਫ ਹੈ ਜੀ। ਬਹੁਤ ਜ਼ਿਆਦਾ ਪ੍ਰਿੰਟਿੰਗ ਇਹਦੀ ਸੋਹਣੀ ਹੈ, ਤੁਸੀਂ ਗਰਮੀ 'ਚ ਜਿਵੇਂ ਮਰਜ਼ੀ ਇਹਨੂੰ ਵੀਅਰ ਕਰ ਸਕਦੇ ਹੋ। ਇਹ ਵਿਦਆਊਟ ਦੁਪੱਟਾ ਰਹੂਗਾ ਜੀ। ਤੁਸੀਂ ਟਾਈ ਡਾਈ ਇਹਦੇ ਨਾਲ ਦੁਪੱਟਾ ਕਰਾ ਲਿਓ ਹਾਫ ਪਿਓਰ ਦਾ, ਤੇ ਨਾਲ ਤੁਸੀਂ ਦੇਖਿਓ ਸੂਟ ਦੀ ਕਿੰਨੀ ਗ੍ਰੇਸ ਬਣ ਜਾਣੀ ਹੈ ਜੀ। ਨਾਲ ਪਾਈਪਿੰਗ ਜਾਂ ਲੈਸ ਵਗੈਰਾ ਨਾਲ ਇਹਨੂੰ ਸਟਿਚ ਕਰਾ ਸਕਦੇ ਹੋ। ਬਹੁਤ ਸੋਹਣੇ ਆਊਟਫਿਟ ਤਿਆਰ ਹੁੰਦੇ ਨੇ ਜੀ। ਇੱਕ ਕਲਰ ਆਪਣੇ ਕੋਲ ਇਹਦੇ 'ਚ ਇਹ ਹੈ। ਇਹ ਤਿੰਨ ਕਲਰ ਦੇ ਵਿੱਚ ਆਪਣੇ ਕੋਲ ਆਉਂਦਾ ਜੀ ਸੂਟ। ਦੋ ਹੀ ਕਲਰ ਰਹਿ ਗਏ ਇਹ, ਪਹਿਲਾਂ ਆਪਣੇ ਕੋਲ ਤਿੰਨ ਕਲਰ ਹੈਗੇ ਸੀਗੇ। ਹਾਂਜੀ, ਤੇ ਕਲਰ ਕੰਬੀਨੇਸ਼ਨ ਦੇਖੋ ਤੁਸੀਂ, ਪ੍ਰਿੰਟਿੰਗ ਇਹ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਇਹਨਾਂ ਦੀ। ਤੇ ਅਗਲਾ ਸੂਟ ਆਪਣਾ ਉਹ ਵੀ ਬਹੁਤ ਸੋਹਣਾ ਮਲ ਕਾਟਨ ਦਾ ਸੂਟ ਹੈ ਜੀ। ਇਹ ਵੀ ਆਪਣੇ ਕੋਲ ਸਟਾਕ ਦੁਬਾਰੇ ਆ ਗਿਆ। ਇਹ ਦੇਖੋ ਜੀ ਪ੍ਰਿੰਟਿੰਗ ਤੁਸੀਂ ਦੇਖੋ ਨੇੜੇ ਤੋਂ, ਬਹੁਤ ਹੀ ਜ਼ਿਆਦਾ ਸੋਹਣੀ ਪੇਸਟਲ ਜਿਹੇ ਕਲਰ ਨੇ, ਇੰਗਲਿਸ਼ ਕਲਰ ਸ਼ੇਡ ਸੂਟ ਨੇ ਇਹ। ਦੇਖੋ ਜੀ ਡਿਜੀਟਲ ਪ੍ਰਿੰਟਿੰਗ ਹੈ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਸਾਰੀਆਂ ਭੈਣਾਂ ਨੂੰ ਬਸ ਇਹੀ ਹੈ ਵੀ ਆਪਾਂ ਸੋਹਣੇ ਸੋਹਣੇ ਪ੍ਰਿੰਟ ਆਪਣੀਆਂ ਭੈਣਾਂ ਲਈ ਲੈ ਕੇ ਆਈਏ।
ਤੇ ਅਗਲਾ ਸੂਟ ਹੈਗਾ ਆਪਣਾ ਮਸਟਰਡ, ਯੈਲੋ ਮਸਟਰਡ ਤੇ। ਦੇਖੋ ਜੀ ਤੁਸੀਂ, ਬਹੁਤ ਸੋਹਣਾ ਬਣਿਆ ਹੋਇਆ। ਇਹਨਾਂ ਦੇ ਨਾਲ ਚਿਕਨ ਦੀ ਬਾਟਮ ਆਈ ਹੈ। ਚਿਕਨ ਦੀ ਬਾਟਮ ਦਾ ਸਟੱਫ ਹੈ ਜਿਹੜਾ, ਉਹ ਵੀ ਬਹੁਤ ਜ਼ਿਆਦਾ ਸੋਹਣਾ ਜੀ। ਵਰਕ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਇਹ ਨਹੀਂ ਹੈਗਾ ਇੱਕ ਤਾਂ ਧਾਗੇ ਜੇ ਨਿਕਲੀ ਜਾਂਦੇ ਨੇ, ਇਹਨਾਂ ਦੇ ਧਾਗੇ ਨਹੀਂ ਜੀ ਬਿਲਕੁਲ ਵੀ ਨਿਕਲਦੇ। ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਇਹਨਾਂ ਦਾ ਵਰਕ ਹੋਇਆ ਹੋਇਆ। ਬਹੁਤ ਥਿੱਕ ਹੈ ਇਹਦਾ ਕੱਪੜਾ ਵੀ ਥਿੱਕ ਹੈ, ਪਤਲਾ ਜਿਹਾ ਨਹੀਂ ਹੈਗਾ। ਬਹੁਤ ਸੋਹਣੇ ਸੂਟ ਨੇ। ਤੇ ਅਗਲਾ ਆਪਾਂ ਸੂਟ ਇੱਕ ਹੋਰ ਆਪਣੀਆਂ ਮਦਰਸ ਲਈ ਲੈ ਕੇ ਆਏ ਹਾਂ। ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਇਹਨਾਂ ਦੀ ਵੀ। ਦੇਖੋ ਜੀ, ਇਹ ਵੀ ਮਲ ਕਾਟਨ ਤੇ ਹੈ, ਬਹੁਤ ਸੋਹਣਾ ਸੋਹਣਾ ਸਟੱਫ ਹੈ। ਤੇ ਇੱਕ ਆਪਣਾ ਆਰਕੰਡੀ ਦੇ ਨਾਲ ਆਇਆ, ਇਹ ਆਫ ਵਾਈਟ ਬਾਟਮ ਦੇ ਨਾਲ ਆਇਆ ਹੁਣ। ਇਹ ਆਰਕੰਡੀ ਦਾ ਸਟੱਫ ਹੈ। ਪ੍ਰਿੰਟਿੰਗ ਦੇਖੋ ਜੀ ਤੁਸੀਂ ਕਿੱਡੀ ਸੋਹਣੀ ਹੈ। ਇਹਦੇ ਨਾਲ ਲੀਲਨ ਦੀ ਬਾਟਮ ਹੈ ਜੀ, ਦੇਖੋ ਜੀ। ਤੇ ਇਹ ਬਾਟਮ ਦੇ ਵਿੱਚ ਵੀ ਨਾ ਜਿਵੇਂ ਸ਼ਰਟ ਦੀ ਮਤਲਬ ਕਲਰ ਹੈ, ਉਹ ਇਹਦੇ 'ਚ ਧਾਗੇ ਦਾ ਥੋੜਾ ਥੋੜਾ ਕਿਤੇ ਆਇਆ ਹੋਇਆ ਦਾਣਾ ਜਿਹਾ। ਦੇਖੋ, ਬਹੁਤ ਸੋਹਣੀ ਬਾਟਮ ਇਹਦੇ ਨਾਲ ਤਿਆਰ ਹੁੰਦੀ ਹੈ। ਚਾਹੇ ਵਰਕ ਕਰਾਉਣਾ ਤੁਸੀਂ ਵਰਕ ਕਰਾ ਸਕਦੇ ਹੋ, ਜੇ ਲੈਸ ਦੇ ਨਾਲ ਫਿਨਿਸ਼ਿੰਗ ਕਰਾ ਕੇ ਸਟਿਚ ਕਰਾਉਣਾ ਤਾਂ ਲੈਸ ਦੇ ਨਾਲ ਫਿਨਿਸ਼ਿੰਗ ਕਰਾ ਕੇ ਵੀ ਸਟਿਚ ਕਰਾ ਸਕਦੇ ਹੋ ਜੀ। ਤੇ ਇੱਕ ਇਹ ਸੂਟ ਆਪਣੇ ਕੋਲ ਟਿਸਟਾ ਬ੍ਰਾਂਡ ਦਾ, ਇਹ ਵੀ ਆਪਣੇ ਕੋਲ ਦੁਬਾਰੇ ਰੀਸਟਾਕ ਹੋਇਆ। ਇਹ ਆਪਣਾ ਇਹੀ ਕਲਰ ਬਹੁਤ ਜ਼ਿਆਦਾ ਫੇਮਸ ਹੈ ਜੀ। ਇਹ ਦੇਖੋ, ਇਹਦੀ ਬਾਟਮ ਤੇ ਵਰਕ ਹੈ ਤੇ ਇਹ ਇਹਦੀ ਸ਼ਰਟ ਹੈ। ਦੇਖੋ, ਬਹੁਤ ਸੋਹਣਾ ਕਲਰ ਕੰਬੀਨੇਸ਼ਨ, ਬਹੁਤ ਹੀ ਸੋਹਣਾ ਬਣਦਾ ਸੂਟ ਦਾ ਤੇ ਬਹੁਤ ਹੀ ਗੈਟਅਪ ਆਉਂਦੀ ਹੈ ਸੂਟ ਦੀ ਸਟਿਚ ਕਰੇ ਤੇ। ਤੇ ਇਹਦੇ ਨਾਲ ਪੇਂਟ ਦੁਪੱਟਾ ਹੈਗਾ ਜੀ ਆਪਣਾ। ਦੁਪੱਟਾ ਥੋੜਾ ਤਿਆਰ ਹੋਣ ਗਿਆ ਹੈ, ਉਹਦੇ ਕਰਕੇ ਮੈਂ ਨਹੀਂ ਦਿਖਾਇਆ। ਤੇ ਜਿਹੜਾ ਵੀ ਸੂਟ ਮੇਰੀਆਂ ਭੈਣਾਂ ਨੂੰ ਪਸੰਦ ਆਉਂਦਾ, ਉਹ ਸੂਟ ਮੈਨੂੰ ਤੁਸੀਂ ਆਪਣਾ ਹੋਲਡ ਕਰਵਾ ਸਕਦੇ ਹੋ ਫੋਨ ਕਰਕੇ। ਤੇ ਸਾਰੀਆਂ ਭੈਣਾਂ ਲਈ ਉਮੀਦ ਹੁੰਦੀ ਹੈ ਬਸ ਜੀ ਆਪਾਂ ਨੂੰ ਤੁਹਾਡੇ ਤੇ, ਤੇ ਸਾਡੀ ਵੀ ਇਹ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਤੁਹਾਡੇ ਲਈ ਨਵਾਂ ਕੁਝ ਲੈ ਕੇ ਆਈਏ। ਤੇ ਬਹੁਤ ਸੋਹਣੀ ਕਾਟਨ ਦੀ ਪ੍ਰਿੰਟਿੰਗ ਆਪਣੀ ਹੁੰਦੀ ਹੈ ਤੇ ਇਹੀ ਹੁੰਦਾ ਵੀ ਆਪਾਂ ਅਲੱਗ ਜਿਹੀ ਦਿਖਾਈਏ ਤੁਹਾਨੂੰ। ਤੇ ਇਹ ਦੋ ਸੂਟ ਨਾ ਆਪਣੇ ਮਸ਼ੀਨ ਵਰਕ ਹੋ ਕੇ ਆਏ ਨੇ, ਇਹ ਵੀ ਤੁਹਾਨੂੰ ਵਿੱਚ ਸ਼ੇਅਰ ਕਰ ਦਿੰਨੇ ਆ। ਇਹ ਦੇਖੋ ਜੀ, ਇਹ ਸਿਲਕ ਦੇ ਉੱਪਰ ਆਇਆ, ਬਹੁਤ ਹੀ ਸੋਹਣਾ ਇਹਦਾ ਵਰਕ ਹੋਇਆ ਹੋਇਆ ਸੂਟ ਦਾ। ਇਹ ਦੇਖੋ ਜੀ, ਇਹ ਨੈਕ ਦਾ ਹੋਇਆ ਹੈ ਕੰਮ ਤੇ ਸਾਰਾ ਘੇਰੇ ਦਾ ਕੰਮ ਹੋਇਆ ਹੈ ਤੇ ਇਹਦੇ ਘੇਰੇ ਤੇ ਡਿਜ਼ਾਈਨ ਬਣਿਆ ਹੈ। ਇਹਦਾ ਦੁਪੱਟਾ ਇਸ ਤਰ੍ਹਾਂ ਹੀ ਇਹਦੇ ਵਿੱਚ ਕੰਮ ਹੋਇਆ ਹੈ ਦੁਪੱਟੇ ਤੇ, ਉਹ ਲੈਸ ਦੀ ਫਿਨਿਸ਼ਿੰਗ ਹੋਣ ਲਈ ਗਿਆ ਹੋਇਆ ਤਿਆਰ। ਤੇ ਇਹ ਦੇਖੋ ਜੀ, ਬਹੁਤ ਸੋਹਣਾ ਸੂਟ ਹੈ ਜੀ। ਇਹ ਆਫ ਵਾਈਟ ਕਲਰ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਲੱਗਦਾ ਹੈ। ਇੱਕ ਸ਼ਿਮਰ ਦੇ ਉੱਪਰ ਹੈ, ਇੱਕ ਇਹ ਆਪਣਾ ਸ਼ਿਮਰ ਦੇ ਉੱਪਰ ਤਿਆਰ ਹੋਇਆ ਹੋਇਆ ਸੂਟ ਹੈ। ਇਹ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਪੈਚ ਵਰਕ ਹੋਇਆ ਹੈ, ਨਾਲ ਮਸ਼ੀਨ ਦਾ ਕੰਮ ਹੋਇਆ ਹੈ ਤੇ ਟੇਢਾ ਪੈਚ ਬਣਿਆ ਹੋਇਆ ਜੀ ਇਹ।
ਇਹ ਵੀ ਸੂਟ ਆਪਣੇ ਦੁਬਾਰੇ ਰੀਸਟਾਕ ਹੋਏ ਨੇ। ਇਹ ਵੀ ਬਹੁਤ ਜ਼ਿਆਦਾ ਡਿਮਾਂਡ 'ਚ ਰਹੇ ਨੇ ਸੂਟ। ਇਹਨਾਂ ਦਾ ਦੁਪੱਟਾ ਵੀ ਬਹੁਤ ਸੋਹਣਾ, ਇਹਦਾ ਵੀ ਦੁਪੱਟਾ ਲੈਸ ਲਈ ਫਿਨਿਸ਼ਿੰਗ ਹੋਣ ਲਈ ਗਿਆ ਹੋਇਆ। ਤੇ ਬਾਕੀ ਜਿਹੜਾ ਵੀ ਸੂਟ ਮੇਰੀਆਂ ਭੈਣਾਂ ਨੂੰ ਪਸੰਦ ਆਉਂਦਾ, ਉਹ ਤੁਸੀਂ ਮੈਨੂੰ ਫੋਨ ਕਰਕੇ ਆਪਣਾ ਹੋਲਡ ਕਰਵਾ ਸਕਦੇ ਹੋ, ਜਾਂ ਆਪਣੀ ਡਿਮਾਂਡ ਦੀ ਕੋਈ ਵੀ ਪ੍ਰਿੰਟਿੰਗ ਜਾਂ ਸੂਟ ਦਾ ਕੋਈ ਵੀ ਵਰਕ ਤੁਸੀਂ ਸਾਨੂੰ ਦੇ ਸਕਦੇ ਹੋ, ਤਾਂ ਆਪਾਂ ਤੁਹਾਡਾ ਰੈਡੀ ਕਰਾ ਕੇ ਦਵਾਂਗੇ ਜੀ। ਤੇ ਬਾਕੀ ਸਾਰੀਆਂ ਭੈਣਾਂ ਨੂੰ ਬਸ ਹੱਥ ਜੋੜ ਕੇ ਬੇਨਤੀ ਹੈ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਤੇ ਤਾਂ ਕਿ ਆਪਣੇ ਨਾਲ ਹੋਰ ਨਵੀਆਂ ਭੈਣਾਂ ਜੁੜ ਸਕਣ। ਹਾਂਜੀ, thank you ਜੀ।